ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਹੋਸਟ ਐਂਡ ਦੋਸਤ ਕਮਲਦੀਪ ਕੌਰ। ਅੱਜ ਸਾਡੀ Jagat Punjabi ਦੀ ਟੀਮ ਪਹੁੰਚੀ ਹੈ ਨਕੋਦਰ ਵਿਖੇ ਤੁਹਾਡੇ ਆਪਣੇ ਸ਼ੋਅ ਨਿੱਘੀ ਮੁਲਾਕਾਤ ਵਿੱਚ। ਪ੍ਰੋਗਰਾਮ ਨਿੱਘੀ ਮੁਲਾਕਾਤ ਦੇ ਵਿੱਚ ਅੱਜ ਅਸੀਂ ਮੁਲਾਕਾਤ ਕਰਾਵਾਂਗੇ ਫੇਮਸ astrologer rikhi chetan singh ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ, Jagat Punjabi TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਬਹੁਤ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜੀ ਲੰਬੇ ਸਮੇਂ ਬਾਅਦ ਅੱਜ ਫਿਰ Jagat Punjabi TV ਦੀ ਚੈਨਲ ਦੇ ਉੱਤੇ ਦੁਬਾਰਾ ਰੂਬਰੂ ਹੋਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਮੈਂ Jagat Punjabi TV ਦੀ ਟੀਮ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ ਨਿੱਘੀ ਮੁਲਾਕਾਤ ਵਿੱਚ।
ਜੀ ਜੀ ਜੀ।
ਸਰਦਾਰ ਹੁੰਦੇ ਹੋਏ ਵੀ ਤੁਸੀਂ ਐਸਟ੍ਰੋਲੋਜੀ ਦੇ ਵਿੱਚ ਕਿਵੇਂ ਆਏ, ਤੁਸੀਂ ਦੱਸਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਗੱਲ ਦਾ ਇਹ ਜਵਾਬ ਦਊਂਗਾ, ਜਿਹੜੀ ਐਸਟ੍ਰੋਲੋਜੀ ਹੈ ਨਾ, ਇਹ ਇੱਕ ਗਿਆਨ ਹੈ, ਇੱਕ ਸਟੱਡੀ ਹੈ, ਪੜ੍ਹਾਈ ਹੈ ਨਾ।
ਜੀ ਸਰ। ਜੀ। ਓਕੇ।
ਬੇਸਿਕਲੀ ਸਟੱਡੀ ਨੂੰ ਕਿਸੇ ਧਰਮ ਨਾਲ ਰਿਲੇਟ ਨਹੀਂ ਕੀਤਾ ਜਾ ਸਕਦਾ, ਹੈ ਨਾ।
ਹਾਂਜੀ।
ਸਿੱਖ ਧਰਮ ਹੈ, ਠੀਕ ਹੈ, ਧਰਮ ਤਾਂ ਕਈ ਹੈ, ਹੈ ਨਾ, ਤਰ੍ਹਾਂ ਦੇ, ਪਰ ਜਿਹੜਾ ਗਿਆਨ ਹੈ ਉਹ ਕਿਸੇ ਧਰਮ ਦਾ ਮੁਹਤਾਜ ਨਹੀਂ।
ਬਿਲਕੁਲ ਬਿਲਕੁਲ। ਹਾਂਜੀ।
ਸਾਨੂੰ ਇਹ ਸਟੱਡੀ ਜਿਹੜੀ ਹੈ ਇਹ ਸਦੀਆਂ ਤੋਂ ਰਿਸ਼ੀ ਮੁਨੀਆਂ ਤੋਂ ਮਿਲਦੀ ਆਈ ਹੈ, ਹੈ ਨਾ। ਉਹਨੂੰ ਕੌਣ ਯੂਜ਼ ਕਰਦਾ, ਕੌਣ ਨਹੀਂ ਯੂਜ਼ ਕਰਦਾ, ਉਹ ਉਸ ਬੰਦੇ ਦਾ ਰਾਈਟ ਹੈ, ਹੈ ਨਾ।
ਜੀ। ਹਾਂਜੀ।
ਉਹ ਉਸ ਬੰਦੇ ਦਾ ਰਾਈਟ ਹੈ ਜਿਹਨੇ ਉਸ ਨੂੰ ਪੜ੍ਹਨਾ ਜਾਂ ਜਿਹਨੇ ਉਸ ਨੂੰ ਕਰਨਾ, ਹੈ ਨਾ।
ਜੀ।
ਤੇ ਇੱਥੇ ਇਹ ਹੋ ਜਾਂਦਾ ਹੈ ਕਿ ਜੇ ਮੈਂ ਸਿੱਖ ਧਰਮ 'ਚ ਜਨਮ ਲਿਆ, ਮੈਨੂੰ ਮਾਣ ਆ ਮੈਂ ਸਿੱਖ ਧਰਮ 'ਚ ਜਨਮ ਲਿਆ, ਠੀਕ ਹੈ।
ਹਾਂਜੀ।
ਮੈਂ ਗੁਰੂ ਨਾਨਕ ਸਾਹਿਬ ਦੀ ਆਈਡੀਓਲੋਜੀ ਨੂੰ ਫੋਲੋ ਕਰਦਾ ਬੇਸਿਕਲੀ, ਤੇ ਉਹਨਾਂ ਦੀ ਆਈਡੀਓਲੋਜੀ ਸੀ ਮਾਨਵਤਾ ਦੀ ਸੇਵਾ।
ਜੀ ਜੀ।
ਤੇ ਜਿਹੜਾ ਇਹ ਐਸਟ੍ਰੋਲੋਜੀ ਬਣਾਈ ਗਈ ਹੈ, ਇਹ ਬਣਾਈ ਹੀ ਮਾਨਵਤਾ ਦੀ ਸੇਵਾ ਲਈ ਗਈ ਸੀ, ਮਨੁੱਖਤਾ ਦੀ ਸੇਵਾ ਵਾਸਤੇ ਬਣਾਈ ਗਈ ਸੀ।
ਬਿਲਕੁਲ ਸਰ। ਜੀ।
ਅੱਜ ਹੋ ਸਕਦਾ ਹੈ ਕਿ ਇਹਦਾ ਇੱਕ ਫਾਇਦਾ ਜਿਹੜਾ ਹੈਗਾ ਦੂਸਰੇ ਲੋਕ ਲੈ ਰਹੇ ਆ, ਜਾਂ ਦੂਸਰੇ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਲਈ ਇਹ ਬਿਜ਼ਨਸ ਬਣ ਗਿਆ, ਅੱਜ ਧੰਦਾ ਬਣ ਗਿਆ ਨਾ।
ਹਾਂਜੀ।
ਲੇਕਿਨ ਮੇਰਾ ਮੋਟਿਵ ਹੈ ਉਸ ਪਖੰਡਵਾਦ ਨੂੰ, ਗੁਰੂ ਨਾਨਕ ਸਾਹਿਬ ਨੇ ਪਖੰਡਵਾਦ ਨੂੰ ਖਤਮ ਕੀਤਾ ਹੈ, ਤੇ ਮੇਰਾ ਮੋਟਿਵ ਵੀ ਇਹੀ ਹੈ ਕਿ ਜੋਤਿਸ਼ ਨੂੰ ਲੈ ਕੇ ਜੋ ਪਖੰਡਵਾਦ ਫੈਲਾਇਆ ਗਿਆ ਉਹਨੂੰ ਪਾਣੀ ਦਾ ਪਾਣੀ ਔਰ ਦੁੱਧ ਦਾ ਦੁੱਧ ਕੀਤਾ ਜਾਵੇ।
ਜੀ ਜੀ ਜੀ। ਉਹਨੂੰ ਡਿਮੋਲਿਸ਼ ਕੀਤਾ ਜਾਵੇ। ਬਿਲਕੁਲ ਬਿਲਕੁਲ ਸਰ, ਇਸੇ ਤਰ੍ਹਾਂ ਮੈਂ ਇਹ ਇੱਕ ਹੋਰ ਗੱਲ ਪੁੱਛਣਾ ਚਾਹਾਂਗੀ ਕਿ ਜਿਹੜੀ ਐਸਟ੍ਰੋਲੋਜੀ ਆ, ਇੱਕ ਬਿਜ਼ਨਸ ਹੈ, ਸਾਇੰਸ ਹੈ ਕਿ ਆਰਟ ਹੈ? ਕਿ ਤੁਸੀਂ ਇਸ ਚੀਜ਼ ਨੂੰ ਡਿਫਰੈਂਸ਼ੀਏਟ ਕਰ ਸਕਦੇ ਹੋ?
ਦੇਖੋ ਹਾਂ ਬਿਲਕੁਲ, ਤੁਸੀਂ ਤਿੰਨ ਤਰ੍ਹਾਂ ਮੈਨੂੰ ਪੁੱਛਿਆ, ਬਿਜ਼ਨਸ ਹੈ,
ਬਿਲਕੁਲ ਬਿਲਕੁਲ। ਸਾਇੰਸ ਹੈ ਔਰ ਆਰਟ ਹੈ।
ਸਾਇੰਸ ਹੈ, ਬਿਲਕੁਲ ਸਾਇੰਸ ਹੈ, ਹੈ ਨਾ।
ਜੀ ਜੀ।
ਮੈਥਮੈਟੀਕਲ ਸਟੀਕ ਕੈਲਕੂਲੇਸ਼ਨ ਹੈ।
ਜੀ।
ਸਟਾਰ ਜਿਹੜੇ ਹੈਗੇ ਆ ਚੱਲਦੇ ਆ, ਕਿਹੜੇ ਦੁਆਲੇ ਘੁੰਮਦੇ ਆ?
ਬਿਲਕੁਲ ਬਿਲਕੁਲ।
ਸੂਰਜ ਦੁਆਲੇ ਘੁੰਮਦੇ ਆ ਨਾ, ਘੁੰਮਦੇ ਆ ਨਾ, ਇਹ ਤਾਂ ਹੈ ਆਪਾਂ ਨੂੰ ਪਤਾ।
ਹਾਂਜੀ ਹਾਂਜੀ ਹਾਂਜੀ। ਨੈਚੁਰਲ। ਹਾਂਜੀ।
ਬੇਸਿਕਲੀ ਸਟਾਰ ਹੀ ਸਟਾਰ, ਜਿੰਨੇ ਵੀ ਗ੍ਰਹਿ ਹੈ ਉਹ ਸਾਰੇ ਹੀ ਸੂਰਜ ਦੁਆਲੇ ਘੁੰਮਦੇ ਆ, ਇਹ ਆਪਾਂ ਨੂੰ ਪਤਾ ਹੈ, ਸਾਇੰਸ ਕਹਿੰਦੀ ਹੈ, ਅੰਡਰਸਟੂਡ, ਘੁੰਮਦੇ ਆ ਨਾ।
ਬਿਲਕੁਲ ਸਰ, ਅੰਡਰਸਟੂਡ। ਹਾਂਜੀ, ਸਾਇੰਸ ਰਿਲੇਟ ਕਰ ਗਈ।
ਤੇ ਜਿੰਨੀ ਵੀ ਸਾਰੇ ਗ੍ਰਹਿਾਂ ਦੀ ਬ੍ਰਹਿਮੰਡ ਦੇ ਵਿੱਚ ਜਿੰਨੇ ਵੀ 9 ਸਟਾਰ ਆਪਾਂ ਲੈਂਦੇ ਆ, 7 ਸਟਾਰ ਅਸੀਂ ਬੇਸਿਕਲੀ ਮੰਨਦੇ ਆ, ਰਾਹੂ ਕੇਤੂ ਨੂੰ ਅਸੀਂ ਗ੍ਰਹਿ ਨਹੀਂ ਮੰਨਦੇ, ਠੀਕ ਹੈ।
ਬਿਲਕੁਲ ਸਰ। ਹਾਂਜੀ।
7 ਗ੍ਰਹਿਾਂ ਨੂੰ ਅਸੀਂ ਬੇਸਿਕਲੀ ਐਸਟ੍ਰੋਲੋਜੀ ਵਿੱਚ ਲੈਂਦੇ ਆ, ਉਹ ਸਾਰੇ ਹੀ ਸੂਰਜ ਦੁਆਲੇ ਘੁੰਮਦੇ ਆ।
ਜੀ।
ਉਹਨਾਂ ਦੀ ਗਤੀ ਹੈ ਕਿ ਉਹ ਕਿੰਨੀ ਦੇਰ ਦੇ ਵਿੱਚ, ਇੱਕ ਸਪੀਡ ਹੈ, ਕਿੰਨੀ ਦੇਰ ਦੇ ਵਿੱਚ ਇੱਕ ਸੂਰਜ ਦਾ ਇੱਕ ਪੂਰਾ ਚੱਕਰ ਕੱਢਦਾ।
ਹਾਂਜੀ।
ਆਪਣੀ ਧਰਤੀ ਜਿਹੜੀ ਸੂਰਜ ਦੁਆਲੇ 365 ਦਿਨ ਲੈਂਦੀ ਹੈ, ਘੁੰਮਦੀ ਹੈ ਨਾ, ਹੈ ਨਾ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਉਹ ਘੁੰਮਦੀ ਘੁੰਮਦੀ ਉਹ ਕਿਸ ਕਿਸ ਰਾਸ਼ੀ ਵਿੱਚ ਦੀ ਮਤਲਬ ਸੂਰਜ ਦੀ ਲਾਈਟ ਪੈਂਦੀ ਹੈ, ਕਿਸ ਕਿਸ ਰਾਸ਼ੀ ਗ੍ਰਹਿ ਦੇ ਉੱਤੇ ਸੂਰਜ ਦੀ ਲਾਈਟ ਪੈਂਦੀ ਆ, ਉਹ ਐਨਰਜੀ ਜਿਹੜੀ ਐਕਟੀਵੇਟ ਹੁੰਦੀ ਆ, ਉਹੀ ਐਨਰਜੀ ਤੁਹਾਡੀ ਬਾਡੀ ਤੇ ਇਫੈਕਟ ਕਰਦੀ ਆ।
ਜੀ। ਹਾਂਜੀ। ਮੀਨਸ ਤੁਸੀਂ ਇੱਕ ਸੁਪਰਸਟੀਸ਼ਨ ਤਾਂ ਇਹਦੇ ਵਿੱਚ ਡਿਲੀਟ ਕਰਤੀ ਕਿ ਇਹ ਸਾਇੰਸ ਹੈ, ਤੁਸੀਂ ਸੋਲਵ ਕਰ ਦਿੱਤਾ।
ਹਾਂ, ਬਿਲਕੁਲ ਸਹੀ।
ਹੁਣ ਤੁਸੀਂ ਸੈਕਿੰਡ ਕੁਐਸਚਨ is art ਔਰ ਬਿਜ਼ਨਸ।
ਇਹ ਆਰਟ ਤੁਹਾਡਾ ਹੈ ਕਿ ਤੁਸੀਂ ਦਰਸ਼ਕਾਂ ਸਾਹਮਣੇ ਜਾਂ ਆਪਣੇ ਕਲਾਇੰਟ ਦੇ ਸਾਹਮਣੇ ਉਹਨੂੰ ਕਿੱਦਾਂ ਪੇਸ਼ ਕਰਦੇ ਹੋ, ਇਹ ਤੁਹਾਡਾ ਆਰਟ ਡਿਪੈਂਡ ਕਰਦਾ।
ਤੁਹਾਡਾ ਇਹ ਕਹਿਣਾ।
ਹਾਂ, ਇਹ ਡਿਪੈਂਡ ਕਰਦਾ ਉਸ astrologer ਤੇ, ਉਹ ਆਪਣੀ ਜਿਹੜੀ ਟੈਲੈਂਟ ਹੈ ਜਾਂ ਉਹ ਆਪਣੀ ਨੌਲੇਜ ਹੈ ਉਹ ਦਰਸ਼ਕਾਂ ਤੱਕ ਕਿੱਦਾਂ ਲੈ ਕੇ ਆਉਂਦਾ ਜਾਂ ਉਹ ਸਾਹਮਣੇ ਵਾਲੇ ਕਲਾਇੰਟ ਦੇ ਸਾਹਮਣੇ ਉਹਨੂੰ ਕਿੱਦਾਂ ਉਹਨੂੰ ਸਮਝਾਉਂਦਾ ਹੈ।
ਜੀ। ਬਿਲਕੁਲ
ਉਹ ਕੋ ਪੈਸੇ।
ਬਿਲਕੁਲ ਬਿਲਕੁਲ This is called art.
ਹਾਂ, ਉਹ
ਸਰ, ਤੁਸੀਂ ਬਹੁਤ ਖੂਬ ਸਾਨੂੰ ਸਾਇੰਸ ਤੇ ਆਰਟ ਬਾਰੇ ਦੱਸਿਆ। ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਬਿਜ਼ਨਸ ਕਿਵੇਂ ਆ ਐਸਟ੍ਰੋਲੋਜੀ, because ਮੈਂ ਇੰਨੇ ਜਗ੍ਹਾ ਤੇ ਜਾ ਚੁੱਕੀ ਹਾਂ, ਮੈਂ ਬਹੁਤ ਸਾਰੇ ਸਰਚ ਕੀਤਾ ਕਿ ਬਹੁਤ ਇੱਦਾਂ ਦੇ ਮੈਨੂੰ ਜੋਤਿਸ਼ ਵੀ ਮਿਲੇ ਆ ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇਮੋਸ਼ਨਲੀ ਫੂਲ ਬਣਾ ਰਹੇ ਨੇ ਤੇ ਉਹਨਾਂ ਤੋਂ ਪੈਸਾ ਹੜੱਪ ਰਹੇ ਨੇ।
ਦੇਖੋ, ਹਰ ਇੱਕ ਇੱਕ astrologer ਦਾ ਜਾਂ ਹਰ ਇੱਕ ਜੋਤਸ਼ੀ ਦਾ ਆਪਣਾ ਇੱਕ ਫੰਡਾ ਆ, ਉਹਦਾ ਤਰੀਕਾ ਆ ਕੰਮ ਕਰਨ ਦਾ, ਹੈ ਨਾ?
ਜੀ ਜੀ
ਅਸੀਂ ਹਾਂ, ਸਾਡਾ ਬਿਜ਼ਨਸ ਆ, ਮੈਂ ਇਹਨੂੰ ਬਿਜ਼ਨਸ ਤੋਂ ਤੱਕ ਲੈਣਾ, ਮੈਂ ਕੰਸਲਟੈਂਸੀ ਕਰਦਾ।
ਜੀ ਸਰ।
ਮਤਲਬ ਮੈਂ ਜੋ ਕਿਸੇ ਕਸਟਮਰ ਦਾ ਕੋਈ ਜਾਂ ਕਲਾਇੰਟ ਦਾ ਸਵਾਲ ਆਉਂਦਾ ਹੈ, ਚਾਹੇ ਉਹ ਫੇਸ ਟੂ ਫੇਸ ਹੋਵੇ ਚਾਹੇ ਆਨਲਾਈਨ ਹੋਵੇ, ਅਸੀਂ ਉਹਦੇ ਸਵਾਲਾਂ ਦੇ ਜਵਾਬ ਦੇਣੇ ਆ।
ਜੀ।
ਜਿੰਨੇ ਵੀ ਉਹਦੇ ਸਵਾਲ ਹੋਣਗੇ ਅਸੀਂ ਉਹਨੂੰ ਸੈਟੀਸਫੈਕਟਰੀ ਜਵਾਬ ਦੇਣਾ ਹੈ, ਹੈ ਨਾ?
ਜੀ ਜੀ
ਇਹ ਨਹੀਂ ਕਿ ਅਸੀਂ ਉਹਨੂੰ ਮਿਸਗਾਈਡ ਕਰਨਾ। ਤੇ ਜੋ ਵੀ ਅਸੀਂ ਸਵਾਲ ਦਿੱਤੇ, 1 ਘੰਟੇ ਦੀ ਕੰਸਲਟੈਂਸੀ ਲਈ ਆ ਜਾਂ 10 ਮਿੰਟ ਦੀ ਕੰਸਲਟੈਂਸੀ ਲਈ, ਉਹਦੀ ਸਾਡੀ ਫੀਸ ਚਾਰਜਸ ਹੈ, ਅਸੀਂ ਲਈਦੇ ਆ।
ਜੀ ਸਰ।
ਜੋਤਿਸ਼ ਇੱਕ ਡੂੰਘਾ ਗਿਆਨ ਹੈ, ਇਹ ਕਦੀ ਖਤਮ ਨਹੀਂ ਹੁੰਦਾ, ਸਮੁੰਦਰ ਹੈ।
ਜੀ ਸਰ। ਜੀ।
ਜਿੰਨਾ ਤੁਸੀਂ ਇਹਦੇ ਵਿੱਚ ਡੂੰਘਾ ਹੁੰਦੇ ਜਾਓਗੇ, ਓਨਾ ਹੀ ਤੁਸੀਂ ਗਿਆਨਵੰਦ ਹੁੰਦੇ ਜਾਓਗੇ।
ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਮੈਂ ਬਹੁਤ ਹੀ ਸਰਚ ਕਰਕੇ ਤੁਹਾਡੀ ਪ੍ਰੈਡਿਕਸ਼ਨ ਦੀ ਹੀ ਖਾਤਰ ਇਸ ਤੁਹਾਡੇ ਨਾਲ ਸ਼ੋਅ ਕਰ ਰਹੀ ਹਾਂ। ਜਿੱਦਾਂ ਰਿੱਕੀ ਸਰ, ਚੇਤਨ ਸਰ ਜੀ ਨੇ, ਤੇ ਉਹ ਬਹੁਤ ਅੱਛਾ ਪ੍ਰੈਡਿਕਟ ਕਰਦੇ ਨੇ, ਬਹੁਤ ਸੈਟੀਸਫਾਈ ਹੋਏ ਨੇ, ਸਾਡੇ ਬੜੀ ਆਡੀਅੰਸ ਸੈਟੀਸਫਾਈ ਹੋਈ ਆ।
ਜੀ
ਸਰ, ਮੈਂ ਜਿਵੇਂ ਸੁਣਿਆ ਕਿ ਵਾਸਤੂ ਦੋਸ਼ ਹੁੰਦਾ ਤੇ ਐਸਟ੍ਰੋਲੋਜੀ ਬਹੁਤ ਬਹੁਤ ਤਰੀਕੇ ਦੇ ਹੁੰਦੇ ਨੇ, ਬਟ ਮੈਂ ਪਹਿਲੀ ਵਾਰੀ ਸੁਣਿਆ ਕਿ ਮੈਡੀਕਲ ਐਸਟ੍ਰੋਲੋਜੀ ਵੀ ਹੁੰਦੀ ਆ।
ਜੀ ਜੀ,
ਕਿ ਤੁਸੀਂ ਇੰਟਰਲਿੰਕ ਕਰ ਸਕਦੇ ਹੋ ਕਿਵੇਂ?
ਬਿਲਕੁਲ ਹੁੰਦੀ।
ਸਾਡੇ ਆਡੀਅੰਸ ਨੂੰ ਦੱਸ ਸਕਦੇ ਹੋ ਕਿਵੇਂ ਸਰ ਜੀ?
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜੋਤਿਸ਼ ਜਿਹੜਾ ਹੈ ਨਾ, ਉਹ ਮੈਡੀਕਲ ਐਸਟ੍ਰੋਲੋਜੀ ਜਦੋਂ ਅਸੀਂ ਪੜ੍ਹਦੇ ਹਾਂ, ਉਹ ਇੱਕ ਡਿਫਰੈਂਟ ਐਸਟ੍ਰੋਲੋਜੀ ਹੈ ਔਰ ਬਹੁਤ ਰਿਲੇਟ ਗ੍ਰਹਿਾਂ ਦੇ ਨਾਲ ਹੀ ਹੈ, ਰਿਲੇਸ਼ਨ ਗ੍ਰਹਿਾਂ ਦੇ ਨਾਲ ਹੀ ਹੈ।
ਜੀ ਸਰ। ਅੱਛਾ ਜੀ। ਜੀ ਜੀ ਜੀ
ਡਾਕਟਰ ਇੱਕ ਡਾਕਟਰ ਜਿਹਾ, ਉਹ ਜਦੋਂ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ ਜਾਂ ਉਹਨੂੰ ਹਾਰਟ ਡਿਸੀਜ਼ ਹੋ ਗਈ, ਤਾਂ ਉਹ ਉਹਦਾ ਇਲਾਜ ਕਰੇਗਾ ਡਾਕਟਰ।
ਜੀ। ਮਤਲਬ ਇਹ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਸ ਆਰਟ ਦੇ ਨਾਲ, ਐਸਟ੍ਰੋਲੋਜੀ ਆਰਟ ਦੇ ਨਾਲ ਤੁਸੀਂ ਪ੍ਰੈਡਿਕਟ ਕਰ ਸਕਦੇ ਹੋ ਕਿਸੇ ਦੀਆਂ ਪ੍ਰੋਬਲਮਸ ਨੂੰ?
ਜੀ ਜੀ ਜੀ, ਪ੍ਰੈਡਿਕਸ਼ਨ ਸੰਭਾਵਨਾ ਦੀ ਖੇਡ ਹੈ, ਜੱਜਮੈਂਟ ਹੈ।
ਜੀ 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 ਸਰ।
100% ਪ੍ਰੈਡਿਕਸ਼ਨ ਨਹੀਂ ਹੁੰਦੀ, 99% ਜੋਤਿਸ਼ ਸੱਚ ਹੈ।
ਫਿਰ ਤੁਸੀਂ ਮੈਨੂੰ ਇੱਦਾਂ ਕਿਉਂ ਲੱਗਦਾ ਫਿਰ ਡਾਕਟਰ ਫੇਲ ਹੋ ਜਾਣਗੇ ਸਰ?
ਨਹੀਂ, ਡਾਕਟਰ ਫੇਲ ਨਹੀਂ ਹੋਣਗੇ।
ਫਿਰ ਤਾਂ ਡਾਕਟਰਾਂ ਦਾ ਘਰ ਨਹੀਂ ਚੱਲੂਗਾ।
ਨਹੀਂ, ਆਮ ਤੌਰ ਤੇ ਕਹਾਵਤ ਹੈ ਨਾ ਕਿ ਜੋ ਕਿਸਮਤ 'ਚ ਲਿਖਿਆ ਉਹੀ ਹੋਣਾ, ਹੈ ਨਾ?
ਜੀ ਸਰ। ਬਿਲਕੁਲ ਬਿਲਕੁਲ ਸਰ, ਅਸੀਂ ਵੀ ਇਹੀ ਸੋਚ ਕੇ ਅੱਗੇ ਵਧੀ ਜਾਈਦਾ ਕਿ ਜੋ ਹੋਣਾ ਉੱਪਰ ਵਾਲੇ ਨੇ ਜੋ ਕਰਨਾ ਉਹੀ ਹੋਣਾ।
ਹੁੰਦਾ ਵੀ ਉੱਦਾਂ ਹੀ ਹੈ। ਹਾਂ, ਲੇਕਿਨ ਇਹ ਮਿੱਥ ਹੈ, ਇਹ ਮਿੱਥ ਹੈ, ਹੈ ਨਾ?
ਇਹ ਮਿੱਥ ਹੈ?
ਬਿਲਕੁਲ ਮਿੱਥ ਹੈ।
ਕਿਉਂ ਸਰ, ਇਹ ਚੀਜ਼ ਨੂੰ ਤੁਸੀਂ ਪੁਆਇੰਟ ਆਊਟ ਕਰੋ।
ਇਹੀ ਤੁਹਾਨੂੰ ਦੱਸਣਾ ਚਾਹੂੰਗਾ, ਜਦੋਂ ਆਪਾਂ ਕਿਸੇ ਬਾਰੇ ਸੁਣਦੇ ਹਾਂ, ਹੈ ਨਾ, ਕਰਦੇ ਹਾਂ, ਆਪਾਂ ਉਹਦੇ ਬਾਰੇ ਜਾਣਦੇ ਨਹੀਂ।
ਜੀ ਸਰ। ਹੂੰ ਹੂੰ ਹੂੰ
ਮੰਨ ਲਓ ਕਿ ਆਪਾਂ ਕਿਸੇ ਨੂੰ ਦੇਖਦੇ ਆ ਕਿ ਹਾਂ, ਇਹ ਸਰਦਾਰ ਜੀ ਜੋਤਿਸ਼ੀ ਕਰਦੇ ਆ, ਹਨਾ?
ਜੀ ਸਰ, ਜਿਵੇਂ ਕਿ ਮੈਨੂੰ ਵੀ ਹੋਇਆ ਸੀ ਕਿ ਕਿਵੇਂ ਇਦਾਂ ਹੋ ਸਕਦਾ ਸਰਦਾਰ ਹੁੰਦੇ ਹੋਏ।
ਮੰਨ ਲਓ ਮੇਰੇ ਹੀ, ਹਾਂ ਹਾਂ, ਤੁਸੀਂ ਮੰਨ ਲਿਆ ਕਿ ਮੈਂ ਸਰਦਾਰ ਹੁੰਦੇ ਕਿ ਜੋਤਿਸ਼ ਕਰ ਰਿਹਾ, ਹਨਾ?
ਬਿਲਕੁਲ ਬਿਲਕੁਲ।
ਪਰ ਤੁਹਾਡੇ ਮਨ 'ਚ ਸਵਾਲ ਆ ਵੀ ਕਿਵੇਂ, ਹਨਾ?
ਕਿਵੇਂ? ਬਿਲਕੁਲ।
ਇੱਕ ਹੁੰਦਾ ਮੰਨਣਾ, ਇੱਕ ਹੁੰਦਾ ਜਾਣਨਾ।
ਜੀ ਸਰ। ਜੀ।
ਤੁਸੀਂ ਅੱਜ ਜਾਣਨ ਆਏ ਆ ਮੇਰੇ ਕੋਲ, ਹਨਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੁਹਾਡੇ ਸਵਾਲ, ਤੁਸੀਂ ਜਦ ਜਾਣਨ ਆਏ ਆ, ਤੁਸੀਂ ਮੰਨਿਆ ਨਹੀਂ, ਹਨਾ?
ਬਿਲਕੁਲ ਨਹੀਂ ਮੰਨਿਆ।
ਤੁਸੀਂ ਜਾਣਨ ਆਏ ਆ। ਇਹੀ ਸਵਾਲ ਹੈ ਕਿ ਜਦੋਂ ਡਾਕਟਰ, ਕੋਈ ਪੇਸ਼ੈਂਟ ਬਿਮਾਰ ਹੁੰਦਾ ਹੈ, ਡਾਕਟਰ ਉਹਦਾ ਇਲਾਜ ਕਰਦਾ ਉਸ ਟਾਈਮ ਜਦੋਂ ਪ੍ਰੋਬਲਮ ਹੋ ਜਾਂਦੀ ਹੈ।
ਜੀ ਸਰ। ਜੀ ਜੀ।
ਲੇਕਿਨ ਇੱਕ ਅੱਛਾ astrologer ਜਦੋਂ ਚਾਰਟ ਦੇਖਦਾ ਹੈ, ਜਦੋਂ ਕੁੰਡਲੀ ਦੇਖਦਾ, ਆਉਣ ਵਾਲੇ ਸਮੇਂ ਦੀ ਪ੍ਰੈਡਿਕਸ਼ਨ ਪਹਿਲਾਂ ਦੇ ਦਿੰਦਾ ਵੀ ਤੁਹਾਨੂੰ ਇਸ ਸਮੇਂ ਦੇ ਵਿੱਚ, ਇਸ ਸਾਲ ਦੇ ਵਿੱਚ, ਇਸ ਮੰਥ ਦੇ ਵਿੱਚ ਤੁਹਾਨੂੰ ਆਹ ਪ੍ਰੋਬਲਮ ਹੋ ਸਕਦੀ ਹੈ, ਇਹ ਹੈਲਥ ਇਸ਼ੂ ਹੋਏਗਾ।
ਮਤਲਬ ਕੋਈ ਵੀ ਹੈਲਥ ਇਸ਼ੂਜ਼ ਹੋ ਗਿਆ, ਲਾਈਕ ਕੈਂਸਰ ਹੋ ਗਿਆ, ਕੋਈ ਬ੍ਰੇਨ ਟਿਊਮਰ ਹੋ ਗਿਆ, ਤੁਸੀਂ ਪ੍ਰਿਡਿਕਟ ਕਰ ਸਕਦੇ ਹੋ ਸਰ?
ਹਾਂ, ਕੋਈ ਕਿਸੇ ਵੀ ਤਰ੍ਹਾਂ ਜੀ। ਬਿਲਕੁਲ, ਮੈਂ ਦੋ ਪ੍ਰੈਡਿਕਸ਼ਨ ਲਾਸਟ ਈਅਰ ਕੀਤੀ ਹੈ ਔਰ ਇਸ ਮੰਥ ਕਿਸੇ ਦੀ ਬ੍ਰੇਨ ਟੀਬੀ ਦੀ ਮੈंने ਪ੍ਰੈਡਿਕਸ਼ਨ ਕੀਤੀ ਸੀ ਵੀ ਇਹ ਬ੍ਰੇਨ ਟੀਬੀ ਹੋਏਗੀ ਇਸ ਬੰਦੇ ਨੂੰ, ਤੁਸੀਂ ਕੋਸ਼ਿਸ਼ ਕਰੋ ਇਹਦਾ ਇਲਾਜ ਜਿਹੜਾ ਹੈਗਾ ਹੁਣ ਤੋਂ ਸ਼ੁਰੂ ਕਰਾਓ।
ਜੀ ਸਰ। ਜੀ। ਓ। ਓਕੇ।
ਔਰ ਅੱਜ ਲਾਸਟ ਵੀਕ ਉਹ ਰਿਪੋਰਟ ਆਈ ਹੈ ਕਿ ਉਸ ਪਰਸਨ ਨੂੰ ਬ੍ਰੇਨ ਟੀਬੀ ਹੈ।
ਜੀ ਸਰ। ਜੀ ਸਰ। ਤੋ ਜਿਵੇਂ ਤੁਸੀਂ ਹੁਣੇ ਦੱਸਿਆ ਸਾਨੂੰ ਕਿ ਮੈਂ ਪ੍ਰੈਡਿਕਟ ਕਰ ਲੈਣਾ ਵੀ ਕਿਹੜੀ ਕਿਹੜੀ ਬਿਮਾਰੀ ਹੁੰਦੀ ਹੈ, ਤੁਸੀਂ ਉਹਦਾ ਸੋਲਿਊਸ਼ਨਸ ਨਹੀਂ ਦੱਸ ਸਕਦੇ ਪਹਿਲਾਂ ਹੀ ਉਸ ਚੀਜ਼ ਨੂੰ ਰੋਕਣ ਲਈ ਸਰ? ਇਹ ਹੈ ਇਹਦੇ ਵਿੱਚ ਕੁਝ ਪ੍ਰੀਕਾਸ਼ਨਸ ਹੈ?
ਪ੍ਰੀਕਾਸ਼ਨ, ਹਾਂ ਬਿਲਕੁਲ, ਪ੍ਰੀਕਾਸ਼ਨ ਸਭ ਤੋਂ ਜ਼ਿਆਦਾ ਦਵਾਈ ਨਾਲੋਂ ਜ਼ਰੂਰੀ ਪ੍ਰੀਕਾਸ਼ਨ ਜ਼ਰੂਰੀ ਹੈ
ਹਾਂਜੀ। ਤੇ ਤੁਸੀਂ ਵੀ ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਂ ਪ੍ਰੈਡਿਕਟ ਕਰ ਲੈਂਦਾ ਕਿ ਇਹ ਡਿਸੀਜ਼ ਹੋਣ ਵਾਲੀ ਹੈ ਜਾਂ ਹੋ ਜਾਏਗੀ ਜਾਂ ਹੋ ਸਕਦੀ ਆ, ਇਸ ਚੀਜ਼ ਨੂੰ ਰੋਕਣ ਦੇ ਲਈ ਪ੍ਰੈਡਿਕਸ਼ਨਸ ਹੈ?
ਜੀ। ਹੋ ਸਕਦੀ ਹੈ, ਹਾਂ ਬਿਲਕੁਲ ਪ੍ਰੈਡਿਕਸ਼ਨਸ ਹੈ ਉਹਦੇ ਲਈ, ਪ੍ਰੀਕਾਸ਼ਨਸ ਵੀ ਤੁਹਾਨੂੰ ਉਹ ਮੰਨ ਲਓ ਤੁਹਾਨੂੰ ਪੱਥਰੀ ਹੋਣੀ ਹੈ, ਹਨਾ?
ਕਿਵੇਂ ਸਰ? How? ਜੀ ਸਰ।
ਅਸੀਂ ਡਾਇਗਨੋਸ ਕਰ ਲਿਆ ਕਿ ਹਾਂ ਸੰਭਾਵਨਾ ਹੈ ਕਿ 1 ਸਾਲ ਬਾਅਦ ਤੁਹਾਨੂੰ ਪੱਥਰੀ ਹੋਏਗੀ, ਇਸ ਮਹੀਨੇ ਵਿੱਚ ਪੱਥਰੀ ਹੋਏਗੀ।
ਮਤਲਬ ਹਲੇ ਹੈ ਨਹੀਂ, ਹੋਣੀ ਹੈ। ਹਾਂਜੀ। ਜੀ ਸਰ। ਹਾਂਜੀ।
ਪੱਥਰੀ ਕਿਸ ਚੀਜ਼ ਨਾਲ ਬਣਦੀ? ਚਾਵਲ ਖਾਣ ਨਾਲ, ਫੂਡ ਨਾਲ ਹੀ ਬਣੇਗੀ ਨਾ ਕਿਸੇ ਵੀ ਚੀਜ਼।
ਜੀ ਬਿਲਕੁਲ ਬਿਲਕੁਲ, ਜੋ ਅਸੀਂ ਖਾਵਾਂਗੇ ਉਹਦੇ।
ਹਾਂ, ਉਹ ਫੂਡ ਤੁਸੀਂ ਅਵਾਇਡ ਕਰੋ।
ਬਿਲਕੁਲ ਬਿਲਕੁਲ।
ਡਾਕਟਰ ਵੀ ਤਾਂ ਇਹੀ ਕਹਿੰਦੇ ਆ ਨਾ ਕਿ ਤੁਹਾਨੂੰ ਹਾਰਟ ਡਿਸੀਜ਼ ਦੀ ਪ੍ਰੋਬਲਮ ਹੈ, ਤੁਸੀਂ ਮਤਲਬ ਸੈਰ ਕਰੋ, ਜਾਂ ਬੀਪੀ ਦੀ ਪ੍ਰੋਬਲਮ ਆ, ਤੁਸੀਂ ਉਸ ਚੀਜ਼ ਨੂੰ ਦੇ ਪ੍ਰੀਕਾਸ਼ਨਸ ਲਓ, ਹਨਾ?
ਜੀ ਜੀ। ਹੂੰ ਹੂੰ।
ਤੁਸੀਂ ਆਹ ਫੂਡ ਨਹੀਂ ਖਾਣਾ, ਤੁਸੀਂ ਆਹ ਨਹੀਂ ਖਾਣਾ, ਤੁਸੀਂ ਆਹ ਲਓ, ਆਹ ਖਾਓ, ਹਨਾ? ਉਹ ਸਭ ਚੀਜ਼ਾਂ ਡਾਕਟਰ ਦੱਸਦੇ ਆ।
ਜੀ ਜੀ।
ਇਸੇ ਤਰ੍ਹਾਂ ਇੱਕ ਮੈਡੀਕਲ ਐਸਟ੍ਰੋਲੋਜੀ ਵੀ ਉਸ ਚੀਜ਼ ਨੂੰ ਸਿਗਨੀਫਾਈ ਕਰਦੀ ਹੈ ਕਿ ਤੁਸੀਂ ਕਿਹੜਾ ਫੂਡ ਖਾਣਾ, ਤੁਸੀਂ ਕਿਹੜੀ ਐਕਸਰਸਾਈਜ਼ ਕਰਨੀ ਹੈ।
ਜੀ। ਮਤਲਬ ਤੁਸੀਂ ਇਹ ਚੀਜ਼ ਵੀ ਦੱਸ ਸਕਦੇ ਹੋ ਡਿਊ ਟੂ the astrology ਵੀ ਕੀ ਖਾਣਾ ਚਾਹੀਦਾ, ਕੀ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ, Medical astrology।
Oh my God, it's a very strange question to all of you. ਇਹ ਮੈਂ ਵੀ ਇਸ ਚੀਜ਼ ਲਈ ਬਹੁਤ ਹੈਰਾਨ ਹੈ ਕਿ ਇੱਦਾਂ ਵੀ ਹੁੰਦਾ, because ਅਸੀਂ ਡਾਕਟਰਸ ਕੋਲ ਕੰਸਲਟੇਸ਼ਨ ਲਈ ਜਾਂਦੇ ਹਾਂ ਕਿ ਸਰ ਸਾਨੂੰ ਪ੍ਰੋਬਲਮਸ ਨੇ, ਪਲੀਜ਼ ਇਸ ਚੀਜ਼ ਨੂੰ ਮੋਡੀਫਾਈ ਕਰੋ ਜਾਂ ਸਾਨੂੰ ਸੋਲਿਊਸ਼ਨਸ ਦੇਵੋ, ਅਤੇ ਅੱਜ ਇਹ ਸਰ ਸਾਨੂੰ ਦਾਅਵਾ ਕਰ ਰਹੇ ਨੇ ਕਿ ਮੈਂ ਪ੍ਰੈਡਿਕਟ ਕਰ ਸਕਦਾ ਹਾਂ, ਇਸ ਚੀਜ਼ ਨੂੰ ਰੋਕ ਸਕਦਾ ਹਾਂ। ਸੋ ਸਰ,
ਨਹੀਂ, ਰੋਕ ਨਹੀਂ ਮੈਂ ਸਕਦਾ, ਹੋਣਾ ਪਰਮਾਤਮਾ ਦੇ ਹੱਥ ਵਸੀ ਹੈ।
ਓਕੇ।
ਮੈਂ ਡਾਇਗਨੋਸ ਕਰ ਦਾਂਗਾ, ਡਾਕਟਰ ਮੈਂ ਡਾਇਗਨੋਸ ਕਰ ਦਾਂਗਾ, ਹਾਂ, ਮੈਂ ਕੁਐਸਚਨ ਦੀ ਕੋਸ਼ਿਸ਼ ਕਰ ਸਕਦਾ, ਮੈਂ ਰੋਕ ਨਹੀਂ ਸਕਦਾ, ਕਿਉਂਕਿ ਰੋਕਣਾ ਸੁਪਰੀਮ ਪਾਵਰ ਦੇ ਹੱਥ ਹੈ, ਪਰਮਾਤਮਾ ਸੁਪਰੀਮ ਪਾਵਰ ਹੈ।
ਡਾਇਗਨੋਸ ਕਰਕੇ ਤੁਸੀਂ ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰ ਸਕਦੇ ਹੋ। ਓਕੇ। ਜੀ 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 ਜੀ
ਜੇ ਉਹਨੇ ਉਹਨੂੰ ਦਿੱਤੀ ਹੈ ਪ੍ਰੋਬਲਮ ਤਾਂ ਹੋਣੀ ਹੈ।
ਜੀ ਸਰ।
ਜੇ ਆਪਾਂ ਪ੍ਰੀਕਾਸ਼ਨਸ ਲਵਾਂਗੇ, ਉਸ ਚੀਜ਼ ਦਾ ਪ੍ਰਭਾਵ ਥੋੜ੍ਹਾ ਘੱਟ ਹੋਏਗਾ ਔਰ ਉਸ ਨੂੰ ਪ੍ਰੋਬਲਮ ਘੱਟ ਹੋਏਗੀ।
ਸੋ ਪ੍ਰੋਗਰਾਮ ਨੂੰ ਇਦਾਂ ਹੀ ਅੱਗੇ ਵਧਾਉਂਦੇ ਹੋਏ ਸਰ, ਮੇਰਾ ਇੱਕ ਹੋਰ ਕੁਐਸਚਨ ਰੇਜ਼ ਹੋਇਆ ਕਿ ਕਾਲ ਸਰਪ ਦੋਸ਼ ਕੀ ਹੈ?
ਜੀ,
ਨੂੰ ਗੁੰਮਰਾਹ ਨਾ ਕਰੀਏ, ਉਹਨਾਂ ਨੂੰ ਨੌਲੇਜ ਦੇ ਸਕੀਏ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ, ਇੱਕ astrologer ਹੋਣ ਦੇ ਨਾਤੇ, ਕਾਲ ਸਰਪ ਦੋਸ਼ ਦਾ ਕੋਈ ਵਜੂਦ ਨਹੀਂ ਹੈ।
ਜੀ ਸਰ।
ਮੈਂ ਟੋਟਲੀ ਨੈਗਲੈਕਟ ਕਰਦਾ ਇਸ ਚੀਜ਼ ਨੂੰ, 100% ਨੈਗਲੈਕਟ ਕਰਦਾ।
ਨਹੀਂ ਹੈ। ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਾਲ ਸਰਪ ਦੋਸ਼ ਹੁੰਦਾ ਹੀ ਨਹੀਂ?
ਨੋ ਨੋ, ਕਿਸੇ ਵੀ ਗ੍ਰੰਥ ਵਿੱਚ
ਫਿਰ ਸਰ ਇੰਨੇ ਪੰਡਤ, ਇੰਨੇ astrologer ਮੈਂ ਆਪਣੀ ਲਾਈਫ ਦੇ ਡਿਊਰਿੰਗ ਦੇਖਿਆ, ਮੇਰੇ ਮਦਰਸ ਨੇ, ਜਿਵੇਂ ਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਆਪਣਾ ਇਨਸੀਡੈਂਟ ਸ਼ੇਅਰ ਕੀਤਾ ਸੀ, 5, 6, 7, 8 ਜਣੇ ਇੱਦਾਂ ਦੇ ਪੰਡਤ ਸੀ, ਹਰ ਵਾਰ ਕਹਿੰਦੇ ਸੀ ਕਿ ਤੁਹਾਡੇ ਬੱਚੇ ਨੂੰ ਕਾਲ ਸਰਪ ਦੋਸ਼ ਹੈ, ਤੇ ਉਹ ਬਾਰ-ਬਾਰ ਆਉਂਦੇ ਸੀ, ਕੁਛ ਹਵਨ ਵਗੈਰਾ ਕਰਾਉਂਦੇ ਸੀ ਸਮਥਿੰਗ, ਹਰ ਵਾਰੀ ਹਰ ਪੰਡਤ ਇਹੀ ਕਹਿੰਦਾ ਸੀ।
ਜੀ ਜੀ,
ਤੁਸੀਂ ਕਹਿ ਰਹੇ ਹੋ ਕਿ ਇਹ ਹੁੰਦਾ ਹੀ ਨਹੀਂ।
ਇਹੀ ਤਾਂ ਚੀਜ਼ ਹੈ ਨਾ, ਅਸੀਂ ਮਿਥ ਵਿੱਚੋਂ ਨਿਕਲਣਾ ਹੈ।
ਕਿ ਤੁਸੀਂ ਵੀ ਇੱਕ ਜੋਤਿਸ਼ ਹੋ, astrologer ਹੋ, ਤੁਸੀਂ ਅੱਜ ਕਹਿ ਰਹੇ ਹੋ ਉਹ ਵੀ ਉਹ astrologer ਸੀਗੇ।
ਸਾਡਾ ਮੋਟਿਵ ਕੀ? ਮੈਂ astrologer ਹੂੰ, ਹੈ ਨਾ। ਦੇਖੋ, ਐਸਟ੍ਰੋਲੋਜੀ ਦੇ ਵਿੱਚ ਕੀ ਕੁਝ ਪਖੰਡਵਾਦ ਹੈ।
ਜੀ ਸਰ।
ਮੇਰਾ ਮੋਟਿਵ ਉਸ ਸਾਰੀ ਚੀਜ਼ਾਂ ਨੂੰ ਨੈਗਲੈਕਟ ਕਰਕੇ ਅੱਗੇ ਵਧਣਾ ਹੈ, ਹੈ ਨਾ।
ਜੀ
ਕਾਲ ਸਰਪ ਦੋਸ਼ ਜਿਹੜਾ ਹੈਗਾ, ਉਹ ਇੱਕ ਜਦੋਂ ਸਾਰੇ ਹੀ ਗ੍ਰਹਿ ਰਾਹੂ ਔਰ ਕੇਤੂ ਦੇ ਐਕਸੈਸ ਦੇ ਵਿੱਚ ਆ ਜਾਂਦੇ ਆ, ਇੱਕ ਸਾਈਡ ਦੇ ਵਿੱਚ ਆ ਜਾਂਦੇ ਆ, ਤਾਂ ਉਹਨੂੰ ਕਾਲ ਸਰਪ ਦੋਸ਼ ਕਿਹਾ ਜਾਂਦਾ ਹੈ, ਹੈ ਨਾ।
ਜੀ। ਹੂੰ।
ਬਟ ਰਾਹੂ ਕੇਤੂ ਜਿਹੜੇ ਹੈਗੇ ਆ, ਉਹ ਕੁੰਡਲੀ ਵਿੱਚ ਐਂਟੀ ਕਲੌਕ ਚੱਲਦੇ ਆ, ਬਾਕੀ ਗ੍ਰਹਿ ਜਿਹੜੇ ਉਹ ਕਲੌਕਵਾਈਜ਼ ਚੱਲਦੇ ਆ, ਠੀਕ ਹੈ।
ਜੀ ਸਰ।
ਜਦੋਂ ਬਟ ਸਾਡੀ ਪੈਥੀ ਵਿੱਚ ਰਾਹੂ ਕੇਤੂ ਨੂੰ ਤਾਂ ਅਸੀਂ ਗ੍ਰਹਿ ਹੀ ਨਹੀਂ ਮੰਨਦੇ,
ਰਾਹੂ ਕੇਤੂ ਨੂੰ ਤੁਸੀਂ ਗ੍ਰਹਿ ਨਹੀਂ ਮੰਨਦੇ, ਪਰ ਮੋਸਟਲੀ ਜਿੰਨੇ ਵੀ ਪੰਡਤ ਨੇ ਇਹੀ ਕਹਿੰਦੇ ਆ ਕਿ ਰਾਹੂ ਆ ਗਿਆ ਤੁਹਾਡੀ ਲਾਈਫ 'ਚ, ਕੇਤੂ ਆ ਗਿਆ, ਇਹ ਡਿਸਟਰੋਏ ਕਰ ਰਿਹਾ।
ਅਸੀਂ ਗ੍ਰਹਿ ਹੀ ਨਹੀਂ ਮੰਨਦੇ, ਅਸੀਂ ਸੱਤ ਗ੍ਰਹਿਾਂ ਨਾਲ ਚੱਲਦੇ ਹਾਂ।
There are lots of losses just because of Rahu Ketu.
ਇਹੀ ਸਮਝਣ ਵਾਲੀ ਚੀਜ਼ ਹੈ, ਇਹੀ ਮੇਨ ਸਮਝਣ ਵਾਲੀ ਚੀਜ਼ ਹੈ ਕਿ ਰਾਹੂ ਕੇਤੂ ਇੱਕ ਛਾਇਆ ਗ੍ਰਹਿ ਹੈ, ਬੇਸਿਕਲੀ ਉਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ।
Why? ਜੀ ਸਰ। ਹੂੰ। ਜੀ ਸਰ।
ਜਦੋਂ ਰਾਹੂ ਕੇਤੂ ਦੇ ਵਿੱਚ ਸਾਰੇ ਗ੍ਰਹਿ ਆ ਜਾਂਦੇ ਆ ਨਾ, ਤਾਂ ਉਦੋਂ ਕਾਲ ਸਰਪ ਦੋਸ਼ ਦਾ ਨਿਰਮਾਣ ਹੁੰਦਾ ਹੈ।
ਜੀ।
ਬਟ ਇਹ ਕਿਸੇ ਵੀ ਸ਼ਾਸਤਰ ਵਿੱਚ ਇਹਦਾ ਉਲੇਖ ਨਹੀਂ ਮਿਲਿਆ ਜਦੋਂ ਤੱਕ ਮੈਂ ਇਸ ਨੂੰ ਪੜ੍ਹਦਾ ਹੋਇਆ ਆ ਰਿਹਾ।
ਮਤਲਬ ਤੁਸੀਂ ਕੋਈ ਵੀ ਪਰਸਨ ਹੋਵੇ, ਕਿਸੇ ਵੀ ਤਰ੍ਹਾਂ ਦਾ ਬੰਦਾ ਜਾਂ ਲੇਡੀ ਜਾਂ ਬੱਚਾ ਕੋਈ ਵੀ ਹੋਵੇ, ਤੁਸੀਂ ਕਹਿੰਦੇ ਹੋ ਕਾਲ ਸਰਪ ਦੋਸ਼ ਹੁੰਦਾ ਹੀ ਨਹੀਂ।
ਨੋ ਨੋ, ਕੋਈ ਵਜੂਦ ਨਹੀਂ ਹੈ।
ਸੋ ਤੁਸੀਂ ਆਡੀਅੰਸ ਦੇਖ ਸਕਦੇ ਹੋ, ਫਸਟ ਪਰਸਨ ਮੈਨੂੰ ਪਹਿਲੀ ਵਾਰੀ ਇੱਕ ਇੱਦਾਂ ਦਾ ਬੰਦਾ ਮਿਲਿਆ ਜਿਹਨੇ ਇਹ ਕਿਹਾ ਕਿ ਕਾਲ ਸਰਪ ਨਾਮ ਦੀ ਚੀਜ਼ ਹੀ ਨਹੀਂ ਹੁੰਦੀ।
100% ਮੈਂ ਇਸ ਚੀਜ਼ ਨੂੰ,
ਸੋ ਬਹੁਤ ਵੱਡੀ ਗੱਲ ਹੈ ਸਰ।
ਮੈਂ ਕਾਲ ਸਰਪ ਦੋਸ਼ 'ਤੇ ਹੋਰ ਵੀ ਬਹੁਤ ਕੁਛ ਮੇਰੀ ਵੀਡੀਓਜ਼ ਪਈਆਂ, ਮੈਂ ਉੱਤੇ ਡਿਫਾਈਨ ਕਰਦਾ ਰਹਿਣਾ, ਕਿਉਂਕਿ ਜਦੋਂ ਵੀ ਕੋਈ ਕਲਾਇੰਟ ਮੇਰੇ ਕੋਲ ਆਉਂਦਾ ਤਾਂ ਮੈਂ ਉਹ ਕੋਸ਼ਿਸ਼ ਕਰਦਾ ਹੁੰਦਾ ਕਿ ਕਾਲ ਸਰਪ ਦੋਸ਼ ਦੇ ਵਹਿਮ ਚੋਂ ਕੱਢਿਆ ਜਾਏ।
ਜੀ ਜੀ
ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਕੋਈ ਇਵੈਂਟ ਪਕੜ ਨਹੀਂ ਹੁੰਦਾ ਜਾਂ ਕੋਈ ਸਮੱਸਿਆ ਦਾ ਸੋਲੂਸ਼ਨ ਨਹੀਂ ਹੁੰਦਾ, ਤਾਂ ਪੰਡਤ ਨੂੰ ਜਦੋਂ ਜਾਂ astrologer ਨੂੰ, ਜੋਤਸ਼ੀ ਨੂੰ ਜਦੋਂ ਵੀ ਕੋਈ ਸਮਝ ਗੱਲ ਨਹੀਂ ਆਈ, ਤਾਂ ਉਹਨੂੰ ਸਾਰਾ ਦੋਸ਼ ਜਿਹੜਾ ਹੈਗਾ ਉਹ ਕਾਲ ਸਰਪ ਦੋਸ਼ 'ਤੇ ਮੜ੍ਹ ਦੇਣਾ।
ਜੀ।
ਬਿਲਕੁਲ ਐਦਾਂ ਹੁੰਦਾ ਸਰ।
ਹਨਾ? ਤੇ ਉਹ ਸਭ ਕੁਝ ਕਰਨ ਦੇ ਬਾਵਜੂਦ ਵੀ ਰਿਜ਼ਲਟ ਨਹੀਂ ਆਉਂਦੇ।
ਮੋਸਟਲੀ। ਜੀ।
ਜਦੋਂ ਉਹ ਟੁੱਟਿਆ ਹੋਇਆ ਬੰਦਾ ਸਾਡੇ ਕੋਲ ਪਹੁੰਚਦਾ ਹੈ, ਫਿਰ ਅਸੀਂ ਉਸ ਚੀਜ਼ ਨੂੰ ਪੂਰੀ ਤਰ੍ਹਾਂ ਡਿਫਾਈਨ ਕਰੀਦਾ ਕਿ ਤੁਹਾਡਾ ਜਿਹੜਾ ਹੈ ਇਹ ਪ੍ਰੋਗਰਾਮ ਜਾਂ ਤੁਹਾਡਾ ਇਹ ਚਾਰਟ ਜਿਹੜਾ ਹੈਗਾ ਆ, ਕਾਲ ਸਰਪ ਦੋਸ਼ ਨਿਰਮਾਣ ਨਹੀਂ ਕਰ ਰਿਹਾ, ਤੁਹਾਨੂੰ ਕਾਲ ਸਰਪ ਦੋਸ਼ ਦੀ ਕੋਈ ਵੀ ਇੱਦਾਂ ਦੀ ਘਟਨਾ ਨਹੀਂ ਹੈ।
ਜੀ ਸਰ।
ਹਰ ਗ੍ਰਹਿ ਜਿਹੜਾ ਆਪਣੀ ਐਨਰਜੀ ਛੱਡਦਾ ਹੈ। ਤੁਹਾਡਾ ਜੋ ਵੀ ਇਵੈਂਟ ਹੈ, ਮੰਨ ਲਓ ਤੁਹਾਡਾ ਇਵੈਂਟ ਵਿਆਹ ਦਾ ਲਾ ਲਓ, ਤੇ ਹੱਲੇ ਵਿਆਹ ਹੋਣ ਨੂੰ 1 ਸਾਲ ਪਿਆ ਹੈ।
ਬਿਲਕੁਲ ਜੀ। ਮੈਂ ਆਡੀਅੰਸ ਨੂੰ ਦੱਸਣਾ ਚਾਹਾਂਗੀ, ਸਾਡੇ ਸਰ ਨੇ, ਰਿੱਕੀ ਸਰ ਜੀ ਨੇ ਕਾਲ ਸਰਪ ਦੋਸ਼ ਨੂੰ ਵੀ ਨਿਗਲੈਕਟ ਕਰਤਾ ਤੇ ਮੈਡੀਕਲ ਐਸਟ੍ਰੋਲੋਜੀ ਨੂੰ ਵੀ ਪ੍ਰੂਵ ਕਰਤਾ।
ਜੀ।
ਸਰ, ਮੈਂ ਮੈਡੀਕਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਤੁਹਾਡੀ ਤੁਹਾਡੀ ਗੱਲ ਰੋਕਾਂ ਵਿੱਚ? ਸੌਰੀ, ਮੈਂ ਗੱਲ ਰੋਕ ਰਿਹਾ। ਡਾਕਟਰ ਇਲਾਜ ਉਦੋਂ ਕਰਦੇ ਆ ਜਦੋਂ ਉਹਨਾਂ ਕੋਲ ਪੇਸ਼ੈਂਟ ਜਾਂਦਾ ਹੈ, ਹੈਨਾ?
ਬਿਲਕੁਲ ਸਰ, ਬਿਲਕੁਲ।
ਲੇਕਿਨ astrologer ਜਿਹੜਾ ਹੈ, ਉਹ ਤੁਹਾਨੂੰ ਜਦੋਂ ਚਾਰਟ ਦੇਖੇਗਾ, ਪਹਿਲਾਂ ਹੀ ਦੱਸੇਗਾ ਕਿ ਇਸ ਸਾਲ, ਇਸ ਮੰਥ ਤੁਹਾਨੂੰ ਇਹ ਪ੍ਰੋਬਲਮ ਹੋ ਸਕਦੀ ਹੈ। ਐਸਟ੍ਰੋਲੋਜੀ ਜਦੋਂ ਅਸੀਂ ਡੀਪਲੀ ਦੇਖਦੇ ਹਾਂ ਤਾਂ
ਸਿਰਫ ਚਾਰਟ ਦੇਖਣ ਨਾਲ ਹੀ ਤੁਸੀਂ ਪ੍ਰੈਡਿਕਟ ਕਰ ਲੈਂਦੇ ਹੋ ਸਰ?
ਹਾਂ, ਸਾਡੇ ਕੋਲ ਕੁੰਡਲੀ ਦੇਖਾਂਗੇ ਤਾਂ ਪਤਾ ਲੱਗੇਗਾ।
ਓ
ਫੇਸ ਰੀਡਿੰਗ ਇੱਕ ਹੋਰ ਮੈਥਡ ਹੈ, ਨਮਰੋਲੋਜੀ ਇੱਕ ਹੋਰ ਮੈਥਡ ਹੈ।
ਬਿਲਕੁਲ ਬਿਲਕੁਲ। ਸਮਝ ਲਓ ਸਰ, ਤੁਹਾਡੇ ਕੋਲ ਇੱਕ ਕੋਈ ਵੀ ਪਰਸਨ ਆਂਦਾ ਆ, ਉਹ ਆਪਣੀ ਪ੍ਰੋਬਲਮ ਸੌਰਟ ਆਊਟ ਕਰਨ ਆਉਂਦਾ, ਤੇ ਤੁਹਾਨੂੰ ਕੀ ਕੀ ਚਾਹੀਦਾ ਉਸ ਪਰਸਨ ਦੇ ਲਈ?
ਜੀ।
ਐਲੀਮੈਂਟਸ ਕਿਹੜੇ ਕਿਹੜੇ ਚਾਹੀਦੇ ਨੇ ਤਾਂ ਕਿ ਤੁਸੀਂ ਉਸ ਪ੍ਰੋਬਲਮਸ ਨੂੰ ਡਿਮੋਡੀਫਾਈ ਕਰ ਸਕੋ?
ਫਸਟ ਆਫ ਆਲ ਤਾਂ ਬਰਥ ਡੇਟ ਚਾਹੀਦੀ ਹੁੰਦੀ ਹੈ, ਉਸਦਾ ਜਨਮ ਟਾਈਮ, ਜਨਮ ਤਰੀਕ ਤੇ ਜਨਮ ਸਥਾਨ, ਇਹ ਤਿੰਨ ਚੀਜ਼ਾਂ ਜ਼ਰੂਰੀ ਹੈ ਕੁੰਡਲੀ ਬਣਾਉਣ ਵਾਸਤੇ।
ਜੀ ਸਰ। ਜੀ।
ਜਦੋਂ ਕੁੰਡਲੀ ਬਣ ਜਾਂਦੀ ਹੈ, ਬਣਾ ਕੇ ਗ੍ਰਹਿਾਂ ਦੀ ਪਲੇਸਮੈਂਟ ਅਸੀਂ ਦੇਖੀ ਦੀ ਹੈ।
ਜੀ ਸਰ।
ਬੇਸਿਕਲੀ ਗ੍ਰਹਿ ਜਿਹੜੇ ਹੈ ਨਾ, ਗ੍ਰਹਿ ਇੱਕ ਫਾਰਮੂਲਾਜ਼ ਹੈ, ਗ੍ਰਹਿ ਤਾਂ ਆਕਾਸ਼ 'ਚ ਘੁੰਮ ਰਹੇ ਆ।
ਜੀ। ਜਿਵੇਂ ਸਾਡੇ ਮੈਥਮੈਟੀਕਲ ਫਾਰਮੂਲਾ ਸੀ, ਜਿਓਮੈਟਰੀਕਲ, ਮੀਨ, ਮੀਡੀਅਨ, ਮੋਡ, ਸਮਥਿੰਗ।
ਜੀ, ਜਿੱਦਾਂ ਆਪਾਂ, ਹਾਂ ਬਿਲਕੁਲ, ਜਿੱਦਾਂ ਆਪਾਂ ਮੰਨਦੇ ਸੀ ਮੈਥਮੈਟੀਕਲ ਕੋਈ ਸਾਰਾ ਆਪਾਂ
ਓਕੇ, ਮੀਨਸ ਤੁਸੀਂ ਹੁਣ ਇੱਥੇ ਇਹ ਵੀ ਪ੍ਰੂਵ ਕਰ ਰਹੇ ਹੋ ਕਿ ਐਸਟ੍ਰੋਲੋਜੀ ਮੈਥ ਦੇ ਨਾਲ ਵੀ ਰਿਲੇਟ ਕਰਦੀ ਆ।
ਬਿਲਕੁਲ ਰਿਲੇਟਡ ਹੈ, ਮੈਥਮੈਟੀਕਲ ਕੁਐਸਚਨ ਹੈ।
ਓ ਮਾਈ ਗॉड।
ਮੰਨ ਲਓ ਮੂਲਧਨ 100 ਮੰਨਦੇ ਸੀ ਨਾ ਆਪਾਂ, ਫਾਰਮੂਲਾ ਲਗਾਉਂਦੇ ਸੀ ਨਾ, ਇਸੇ ਤਰ੍ਹਾਂ ਅਸੀਂ ਫਾਰਮੂਲਾ ਲਗਾਉਂਦੇ ਹਾਂ।
ਓਕੇ। ਬਿਲਕੁਲ ਬਿਲਕੁਲ। ਐਕਸ ਮੰਨਦੇ ਸੀ, ਮੂਲਧਨ ਮੰਨਦੇ ਸੀ, ਬਿਲਕੁਲ।
ਹਾਂ ਬਿਲਕੁਲ, ਇਸੇ ਤਰ੍ਹਾਂ ਅਸੀਂ ਫਾਰਮੂਲਾ ਲਗਾਉਂਦੇ ਹਾਂ ਤਾਂ ਉਸ ਇਵੈਂਟ ਨੂੰ ਪ੍ਰੈਡਿਕਟ ਕਰਦੇ ਹਾਂ ਕਿ ਇਸ ਬੰਦੇ ਦੀ ਜਿਹੜੀ ਹੈਲਥ ਇਸ਼ੂ ਹੈ, ਇਸ ਸਮੇਂ ਦੇ ਵਿੱਚ ਇਹ ਘਟਨਾ ਜਿਹੜੀ ਉਹ ਹੋਏਗੀ। ਗ੍ਰਹਿਾਂ ਦੀ ਮੂਵਮੈਂਟ, ਟ੍ਰਾਂਜ਼ਿਟ ਕੁੰਡਲੀ ਜੋ ਦੇਖਾਂਗੇ, ਜਦੋਂ ਗ੍ਰਹਿਾਂ ਦੀ ਮੂਵਮੈਂਟ, ਦੋ ਐਨਰਜੀਜ਼ ਮਿਲਣਗੀਆਂ ਇੱਕ ਵੱਖਰੇ, ਹਰ ਗ੍ਰਹਿ ਦੀ ਆਪਣੀ ਇੱਕ ਐਨਰਜੀ ਹੈ।
ਜੀ।
ਜਦੋਂ ਦੋ ਗ੍ਰਹਿ ਜਾਂ ਤਿੰਨ ਗ੍ਰਹਿ ਮਿਲਦੇ ਆ, ਜੋ ਉਹਨਾਂ ਨੂੰ ਮਿਲਣਾ ਹੈ, ਕਿਹੜੀ ਐਨਰਜੀ ਪੈਦਾ ਕਰਨੀ ਆ, ਉਸ ਐਨਰਜੀ ਨਾਲ ਤੁਹਾਡੀ ਬਾਡੀ ਦੇ ਵਿੱਚ ਕਿੱਥੇ ਜਾ ਕੇ ਕਿਸ ਪਾਰਟ 'ਚ ਕਿਹੜੀ ਪ੍ਰੋਬਲਮ ਪੈਦਾ ਹੋਣੀ ਆ, ਹਨਾ, ਉਹ ਫਾਰਮੂਲਾ ਲਗਾਵਾਂਗੇ।
ਜੀ ਸਰ। ਜੀ ਸਰ। ਮੀਨਸ ਐਸਟ੍ਰੋਲੋਜੀ ਦੇ ਵਿੱਚ ਵੀ ਫਾਰਮੂਲਾਜ਼ ਬਣੇ ਹੋਏ ਨੇ?
ਬਿਲਕੁਲ ਬਣੇ ਹੋਏ ਆ ਫਾਰਮੂਲਾ ਤੇ ਸਾਰੇ ਬੇਸਡ ਹੈ, ਸਾਰੀ ਫਾਰਮੂਲਾ ਬੇਸਡ ਹੈ। ਸ਼ਨੀ ਗ੍ਰਹਿ ਜਾਂ ਚੰਦਰ ਗ੍ਰਹਿ ਜਾਂ ਸੂਰਯ ਗ੍ਰਹਿ, ਇਹ ਗ੍ਰਹਿ ਆਕਾਸ਼ 'ਚ ਬ੍ਰਹਿਮੰਡ 'ਚ ਘੁੰਮਦੇ ਪਏ ਆ, ਲੇਕਿਨ ਬੇਸਿਕਲੀ ਐਸਟ੍ਰੋਲੋਜੀ ਵਿੱਚ ਇਹ ਫਾਰਮੂਲਾਜ਼ ਨੇ, ਉਹਨਾਂ ਦਾ ਨਾਮ ਰੱਖਿਆ ਗਿਆ।
ਜੀ ਜੀ। ਜੀ ਸਰ।
ਜਿੱਦਾਂ ਆਪਾਂ ਫਾਰਮੂਲੇ ਲੈਂਦੇ ਆ, ਉਹ ਉਹਨਾਂ ਦਾ ਇੱਕ ਨਾਮ ਰੱਖਿਆ ਗਿਆ
ਮਤਲਬ ਜਿਹੜੇ ਤੁਸੀਂ ਹੁਣ ਫਾਰਮੂਲਾਜ਼ ਕਹਿੰਦੇ ਹੋ, ਉਹ ਬਰਥ ਚਾਰਟ ਜਿਹੜਾ ਹੈ, birth date of birth, place, ਇਸ ਤੇ ਡਿਪੈਂਡ ਕਰਦਾ।
ਜੀ। ਇਸ ਤੇ ਡਿਪੈਂਡ ਕਰਦਾ ਕਿ ਜਦੋਂ ਉਸ ਚੀਜ਼ ਨੂੰ
ਪਰ ਸਰ, ਮੈਂ ਇੱਥੇ ਹੀ ਤੁਹਾਨੂੰ ਰੋਕਣਾ ਚਾਹਾਂਗੀ, ਇੱਕ ਹੋਰ ਕੁਐਸਚਨ ਪੁੱਛਣਾ ਚਾਹਾਂਗੀ। ਜੇ ਕਿਸੇ ਬੰਦੇ ਨੂੰ ਡੇਟ ਆਫ ਬਰਥ ਨਹੀਂ ਪਤਾ, ਉਸ ਚਾਰਟ ਬਾਰੇ ਨਹੀਂ ਪਤਾ, ਕੁਝ ਵੀ ਨਹੀਂ ਪਤਾ, ਕਿ ਤੁਸੀਂ ਉਸ ਬਾਰੇ ਵੀ ਤੁਸੀਂ ਪ੍ਰੈਡਿਕਟ ਕਰ ਸਕਦੇ ਹੋ ਸਰ?
ਜੀ, ਬਿਲਕੁਲ ਪ੍ਰੈਡਿਕਟ ਕੀਤਾ ਜਾ ਸਕਦਾ, ਬਟ ਉਹਦਾ ਨਹੀਂ ਨਹੀਂ ਨਹੀਂ, ਬਿਲਕੁਲ ਪ੍ਰੈਡਿਕਟ ਕੀਤਾ ਜਾ ਸਕਦਾ।
ਸਰ, ਸੋਚ ਲਓ, ਪ੍ਰੈਡਿਕਟ ਕੀਤਾ ਜਾ ਸਕਦਾ?
ਮੈਂ
Because ਬੰਦਾ ਆਪਣੇ ਬਾਰੇ ਕੁਝ ਨਹੀਂ ਜਾਣਦਾ।
ਨਹੀਂ, ਪ੍ਰੈਡਿਕਟ ਕੀਤਾ ਜਾ ਸਕਦਾ, ਬਟ ਸਿਰਫ ਇੱਕ ਸਵਾਲ, ਬਟ ਸਿਰਫ ਇੱਕ ਸਵਾਲ।
ਓ ਬਹੁਤ ਵੱਡੀ ਗੱਲ ਕਹਿ ਰਹੇ ਨੇ ਸਰ। ਹਾਂਜੀ
ਅਸੀਂ ਉਸ ਚੀਜ਼ ਦੀ ਉਸ ਬੰਦੇ ਕੋਲ ਪੁੱਛਾਂਗੇ ਕਿ ਤੇਰਾ ਕੀ ਸਵਾਲ ਹੈ, ਫਿਰ ਸਾਨੂੰ ਪੁੱਛਣਾ ਪਏਗਾ ਵੀ ਤੁਹਾਡਾ ਸਵਾਲ ਕੀ ਹੈ, ਤੁਸੀਂ ਕੀ ਮੋਟਿਵ ਲੈ ਕੇ ਮੇਰੇ ਕੋਲ ਆਏ ਹੋ।
ਜੀ ਜੀ
ਆਮ ਤੌਰ ਤੇ ਜਦੋਂ ਵੀ ਮੇਰੇ ਕੋਲ ਕੋਈ ਕਲਾਇੰਟ ਆਉਂਦਾ ਨਾ, ਮੈਂ ਉਹਨੂੰ ਪੁੱਛਦਾ ਨਹੀਂ ਕਿ ਤੁਸੀਂ ਕੀ ਕੰਮ ਆਏ ਹੋ।
ਜੀ,
ਮੈਂ ਸਿਰਫ ਉਹਦੇ ਕੋਲ ਬਰਥ ਡਿਟੇਲ ਲੈਣੀ ਹੁੰਦੀ ਹੈ, ਕੁੰਡਲੀ ਬਣਾਉਣੀ ਹੁੰਦੀ ਹੈ। ਕੁੰਡਲੀ ਬਣਾ ਕੇ ਉਹਦੇ ਵਿੱਚ ਸਵਾਲ ਦੇਖਣਾ ਹੁੰਦਾ ਕਿ ਪਰਸਨ ਜਿਹੜਾ ਹੈ ਮੇਰੇ ਕੋਲ ਕਿਉਂ ਆਇਆ।
ਵੈਰੀ ਗੁੱਡ,
ਇੱਕ ਬਹੁਤ ਵੱਡਾ ਗਿਆਨ ਹੈ, ਸਮੁੰਦਰ ਜਿਹਨੂੰ ਕਹਿੰਦੇ ਆ, ਬਹੁਤ ਵੱਡਾ ਗਿਆਨ ਆ ਜਿਹੜਾ ਜੋ ਕਿ ਹਜ਼ਾਰਾਂ ਸਾਲਾਂ ਤੋਂ ਚੱਲਿਆ ਆ ਰਿਹਾ। ਮੈਂ ਉਹਦਾ ਇੱਕ ਬਹੁਤ ਛੋਟਾ ਜਿਹਾ ਪਾਰਟ ਆ ਤੇ ਉਹਦੇ ਅਨੁਸਾਰ ਅਸੀਂ ਕੰਮ ਕਰਦੇ ਹਾਂ, ਲੋਕਾਂ ਨੂੰ ਗਾਈਡ ਕਰਦੇ ਹਾਂ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਸਰ।
ਸਾਡਾ ਮੋਟਿਵ ਜਿਹੜਾ ਹੈ ਲੋਕਾਂ ਨੂੰ ਗਾਈਡ ਕਰਨਾ ਹੈ, ਸੌਰਟ ਆਊਟ ਕਰਨਾ ਨਹੀਂ ਹੈ, ਸੋਲੂਸ਼ਨ ਦੇਣਾ ਨਹੀਂ ਹੈ, ਉਹਨਾਂ ਨੂੰ ਡਾਇਗਨੋਸ ਕਰਨਾ ਹੈ। ਜੋ ਚੀਜ਼ਾਂ ਅਸੀਂ ਉਹਨਾਂ ਨੂੰ ਦੱਸ ਦਿੱਤੀਆਂ, ਜੇ ਉਹ ਉਸ ਚੀਜ਼ ਤੇ ਪ੍ਰੀਕਾਸ਼ਨਸ ਲੈਣਗੇ, ਜੋ ਮੇਰੀ ਸੋਚ ਹੈ, ਮੈਂ ਕਿਸੇ ਦੀ ਸੋਚ ਨੂੰ ਨਹੀਂ ਕਹਿ ਸਕਦਾ, ਨਾ ਮੇਰੇ ਮਾਈਂਡ ਨੂੰ ਚੇਂਜ ਕਰ, ਲੇਕਿਨ ਜੋ ਮੇਰੀ ਸੋਚ ਹੈ, ਮੈਂ ਤਾਂ ਇਹ ਕਹਿੰਦਾ ਉਪਾਅ ਜੋਤਿਸ਼ ਹੈ ਹੀ ਨਹੀਂ।
ਬਿਲਕੁਲ ਸਰ, ਬਿਲਕੁਲ ਸਰ। ਜੀ ਜੀ ਜੀ, ਨਹੀਂ ਹੈਗਾ।
ਨੋ,
ਬਿਲਕੁਲ ਸਰ, because ਜਿਵੇਂ
ਜੋਤਿਸ਼ ਵਿੱਚ ਉਪਾਅ ਦਾ ਕੋਈ ਮਹੱਤਵ ਨਹੀਂ ਹੈ।
Jagat Punjabi TV ਦੀ ਟੀਮ ਵੱਲੋਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਜੀ ਜੀ
ਸਾਡੀ ਨਿੱਘੀ ਮੁਲਾਕਾਤ ਦੇ ਸ਼ੋਅ ਦੇ ਵਿੱਚ ਅੱਜ ਦੀ ਮੁਲਾਕਾਤ ਬਹੁਤ-ਬਹੁਤ ਸੱਚੀ ਹੀ ਨਿੱਘੀ ਸੀ। ਸਾਡੀ ਆਡੀਅੰਸ ਨੂੰ ਤੁਸੀਂ ਬਹੁਤ ਨੌਲੇਜੇਬਲ ਗੱਲਾਂ ਦੱਸੀਆਂ ਤੇ ਬਹੁਤ ਆਪਣੇ ਵਿਚਾਰ ਸਾਂਝੇ ਕੀਤੇ।
ਜੀ ਜੀ
ਤੇ ਮੈਂ ਸਾਰੀ ਆਡੀਅੰਸ ਨੂੰ ਇਹੀ ਦੱਸਣਾ ਚਾਹਾਂਗੀ ਕਿ ਸੁਪਰਸਟੀਸ਼ਨ 'ਚ ਪੈਣ ਦੀ ਕੋਈ ਲੋੜ ਨਹੀਂ, ਤੁਸੀਂ ਆਪਣੇ ਗਾਈਡਰ, ਇੱਕ ਬੈਸਟ ਮੈਂਟੋਰਸ ਨੂੰ ਮਿਲੋ ਤੇ ਆਪਣੀਆਂ ਪ੍ਰੋਬਲਮਸ ਦਾ ਹੱਲ ਲਵੋ।
ਜੀ, ਮੈਂ ਖੁਦ ਸਾਰਿਆਂ ਦਾ, ਤੁਹਾਡੇ ਸਾਰਿਆਂ ਦਾ, Jagat Punjabi TV team ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਫਿਰ ਦੁਬਾਰਾ ਮੇਰੇ ਕੋਲ ਪਹੁੰਚੇ ਹੋ ਔਰ ਮੈਨੂੰ ਦਰਸ਼ਕਾਂ ਦੇ ਰੂਬਰੂ ਕੀਤਾ। ਸੱਚੀ ਇਹ ਜਿਹੜੀ ਮੁਲਾਕਾਤ ਸੀ ਅੱਜ ਵਾਕਿਆ ਹੀ ਬਹੁਤ ਨਿੱਘੀ ਸੀ। ਮੈਨੂੰ ਡਿਫਰੈਂਟ ਸਵਾਲ ਜਿਹੜੇ ਅੱਜ ਲੈ ਕੇ ਮਿਲੇ, ਜਦੋਂ ਕੋਈ ਮੈਨੂੰ ਡਿਫਰੈਂਟ ਸਵਾਲ ਲੈ ਕੇ ਮਿਲਦਾ ਹੈ ਜਾਂ ਮੈਨੂੰ ਪੁੱਛਦਾ ਹੈ, ਮੇਰਾ ਹੌਸਲਾ ਹੋਰ ਵੀ ਵੱਧ ਜਾਂਦਾ ਹੈ ਇਸ ਕੰਮ ਨੂੰ ਇਮਾਨਦਾਰੀ ਨਾਲ ਕਰਨ ਦਾ। ਤੇ ਜੋਤਿਸ਼ ਇੱਕ ਇਹੋ ਜਿਹਾ ਗਿਆਨ ਹੈ ਜਿਹਦੇ ਨਾਲ ਅਸੀਂ ਬਹੁਤ ਚੀਜ਼ਾਂ ਜਿਹੜੀਆਂ ਆਪਣੀ ਲਾਈਫ ਦੀ ਸਫ਼ਰ ਨੂੰ ਬਹੁਤ ਸੁਖਮਈ ਬਣਾ ਸਕਦੇ ਹਾਂ। ਆਪਣੀ ਜ਼ਿੰਦਗੀ ਵਿੱਚ ਜਿਹੜੀਆਂ ਲੋੜਾਂ ਆ ਜਾਂ ਆਪਣੀ ਜ਼ਿੰਦਗੀ ਦੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ, ਜੇ ਆਪਾਂ ਉਹਨਾਂ ਚੀਜ਼ਾਂ ਨੂੰ ਪਹਿਲਾਂ ਹੀ ਪ੍ਰੈਡਿਕਟ ਕਰਕੇ ਉਹਦੇ ਅਨੁਸਾਰ ਚੱਲਾਂਗੇ ਤਾਂ ਆਪਣੇ ਜਿਹੜਾ ਮੈਂਟਲ ਲੈਵਲ ਹੈ ਆਪਣਾ ਬਹੁਤ ਹਾਈ ਹੋ ਜਾਏਗਾ ਔਰ ਪ੍ਰੋਬਲਮ ਆਪਾਂ ਨੂੰ ਫਿਰ ਪ੍ਰੋਬਲਮ ਲੱਗੇਗੀ ਹੀ ਨਹੀਂ। ਅਸੀਂ ਇਹ ਨਹੀਂ ਲੈਣਾ ਕਿ ਅਸੀਂ ਜੋਤਿਸ਼ ਦੇ ਅਨੁਸਾਰ ਆਹ ਉਪਾਅ ਕਰੀਏ ਜਾਂ ਉਹ ਉਪਾਅ ਕਰੀਏ। ਉਪਾਅ ਕਰਕੇ ਜ਼ਰੂਰੀ ਨਹੀਂ ਹੈ ਪ੍ਰੋਬਲਮ ਸੌਰਟ ਆਊਟ ਹੋ ਜਾਏਗੀ। ਜੇ ਆਪਾਂ ਨੂੰ ਉਹ ਸਮਾਂ ਮਿਲ ਜਾਏ, ਪਤਾ ਲੱਗ ਜਾਏ ਕਿ ਹਾਂ ਇਸ ਸਮੇਂ ਦੇ ਵਿੱਚ ਇਹ ਘਟਨਾ ਹੋ ਸਕਦੀ ਹੈ, ਤਾਂ ਆਪਾਂ ਉਸ ਸਮੇਂ ਲਈ ਪ੍ਰਿਪੇਅਰ ਰਹਾਂਗੇ। ਇੱਕ ਵਾਰੀ ਫੇਰ ਤੋਂ ਮੈਂ ਮੈਡਮ ਕਮਲਦੀਪ ਕੌਰ ਜੀ ਦਾ ਔਰ Jagat Punjabi ਦੀ ਸਾਰੀ ਟੀਮ ਦਾ ਮੈਂ ਫਿਰ ਤੋਂ ਧੰਨਵਾਦ ਕਰਦਾ। ਔਰ ਅੱਜ ਇਹਨਾਂ ਨੇ ਫਿਰ ਇੱਕ ਮੈਨੂੰ ਪ੍ਰਪੋਜ਼ਲ ਰੱਖਿਆ ਕਿ ਤੁਸੀਂ ਦੁਬਾਰਾ ਫਿਰ ਲਾਈਵ ਸ਼ੋਅ ਕੀਤਾ ਜਾਏ, ਤੇ ਮੈਂ ਸੋਚ ਰਿਹਾ ਕਿ ਫਿਰ ਦਰਸ਼ਕਾਂ ਦੇ ਰੂਬਰੂ ਦੁਬਾਰਾ ਹੋਈਏ, ਤੁਹਾਡੀਆਂ ਸਮੱਸਿਆਵਾਂ ਅਸੀਂ ਦੁਬਾਰਾ ਫਿਰ ਸੁਣੀਏ ਤੇ ਉਹਨਾਂ ਦੇ ਤੁਹਾਨੂੰ ਸੋਲੂਸ਼ਨ ਦਈਏ। ਬਹੁਤ ਜਲਦ ਹੀ ਨਵਾਂ ਪ੍ਰੋਗਰਾਮ, ਤੀਸਰਾ ਐਪੀਸੋਡ ਸਵਾਲ ਤੁਹਾਡੇ ਜਵਾਬ ਸਾਡੇ ਵਿੱਚ ਅਸੀਂ ਫਿਰ ਦੁਬਾਰਾ ਬਹੁਤ ਜਲਦੀ ਹੀ ਹਾਜ਼ਰ ਹੋਵਾਂਗੇ। ਉਸੇ ਪ੍ਰੋਗਰਾਮ ਦੀ ਵੇਟ ਦੇ ਵਿੱਚ ਤੁਹਾਨੂੰ।